20 ਜਨਵਰੀ ਨੂੰ ਰਾਸ਼ਟਰਪਤੀ ਅਹੁਦੇ ਦੀ ਸਹੁੰ ਚੁੱਕਣ ਤੋਂ ਬਾਅਦ ਟਰੰਪ ਨੇ ਕਈ ਇਹੋ ਜਿਹੇ ਫੈਸਲੇ ਲਏ ਜਿਸ ਨੇ ਕਿ ਪੂਰੀ ਦੁਨੀਆ ਨੂੰ ਸੋਚਣ ਤੋਂ ਮਜਬੂਰ ਕਰਤਾ ਤੇ ਹੁਣ ਇੱਕ ਨਵਾਂ ਫੈਸਲਾ ਸੁਣਾਇਆ ਗਿਆ ਹੈ, ਜਿਸ ਵਿੱਚ ਕਿ ਟਰੰਪ ਨੇ ਇੱਕ ਹੋਰ ਫਰਮਾਨ ਜਾਰੀ ਕਰਤਾ ਹੈ। 30 ਦਿਨਾਂ ਵਿੱਚ ਫੌਜ 'ਚ ਟ੍ਰਾਂਸਜੈਂਡਰ ਸੈਨਿਕਾਂ ਨੂੰ ਕੱਢਿਆ ਜਾਏਗਾ ਬਾਹਰ। ਦੱਸ ਦਈਏ ਕਿ ਟਰੰਪ ਬੈਕ ਟੂ ਬੈਕ ਸਖਤ ਫਰਮਾਨ ਸੁਣਾ ਰਿਹਾ ਹੈ। ਹੁਣ ਸੈਨਾ ਨੂੰ ਲੈ ਕੇ ਇੱਕ ਵੱਡਾ ਫੈਸਲਾ ਕਰਤਾ ਹੈ। ਯੂਐਸਏ ਨੇ ਟ੍ਰਾਂਸਜੈਂਡਰ ਸੈਨਿਕਾਂ ਨੂੰ ਲੈ ਕੇ ਵੱਡਾ ਕਦਮ ਚੁੱਕਿਆ ਹੈ। ਯੂਐਸਏ ਅਗਲੇ 30 ਦਿਨਾਂ ਵਿੱਚ ਟ੍ਰਾਂਸਜੈਂਡਰ ਸੈਨਿਕਾਂ ਨੂੰ ਫੌਜ ਤੋਂ ਬਾਹਰ ਕੱਢ ਦਿੱਤਾ ਜਾਏਗਾ। ਪੈਂਟਾਗਨ ਨੇ ਕੱਲ ਯਾਨੀ ਕਿ 26 ਫਰਵਰੀ ਨੂੰ ਆਪਣੇ ਬਿਆਨ ਵਿੱਚ ਕਿਹਾ ਕਿ ਯੂਐਸਏ ਅਗਲੇ 30 ਦਿਨਾਂ ਵਿੱਚ ਟ੍ਰਾਂਸਜੈਂਡਰ ਸੈਨਿਕਾਂ ਨੂੰ ਸੈਨਾ ਚੋਂ ਬਾਹਰ ਕੱਢਣਾ ਸ਼ੁਰੂ ਕਰ ਦੇਵੇ, ਜਦ ਤੱਕ ਕਿ ਉਹਨਾਂ ਨੂੰ ਵਿਲੱਖਣ ਮਾਮਲਿਆਂ ਤੋਂ ਛੂਟ ਨਹੀਂ ਮਿਲ ਜਾਂਦੀ। ਇਹ ਫੈਸਲਾ ਅਸਲ ਵਿੱਚ ਟ੍ਰਾਂਸਜੈਂਡਰ ਵਿਅਕਤੀਆਂ ਦੇ ਫੌਜ ਵਿੱਚ ਭਰਤੀ ਹੋਣ ਜਾਂ ਨੌਕਰੀ ਜਾਰੀ ਰੱਖਣ ਤੇ ਰੋਕ ਲਗਾਉਂਦਾ ਹੈ। ਇਹ ਫੈਸਲਾ ਰਾਸ਼ਟਰਪਤੀ ਟਰੰਪ ਵੱਲੋਂ ਪਿਛਲੇ ਮਹੀਨੇ ਲਏ ਗਏ ਫੈਸਲੇ ਤੋਂ ਬਾਅਦ ਆਇਆ, ਜਿਸ ਵਿੱਚ ਉਹਨਾਂ ਨੇ ਟ੍ਰਾਂਸਜੈਂਡਰ ਸੈਨਿਕਾਂ ਦੀ ਸੇਵਾ ਤੇ ਸਵਾਲ ਉਠਾਏ ਸਨ। ਇੱਕ ਰਿਪੋਰਟ ਮੁਤਾਬਿਕ ਪੈਂਟਾਗਨ ਨੂੰ 30 ਦਿਨਾਂ ਵਿੱਚ ਟ੍ਰਾਂਸਜੈਂਡਰ ਸੈਨਿਕਾਂ ਦੀ ਪਛਾਣ ਕਰਨਾ ਅਤੇ ਅਗਲੇ 30 ਦਿਨਾਂ ਵਿੱਚ ਉਹਨਾਂ ਨੂੰ ਸੇਵਾ ਚੋਂ ਬਾਹਰ ਕਰਨ ਦਾ ਹੁਕਮ ਦਿੱਤਾ ਗਿਆ ਹੈ। ਰੱਖਿਆ ਮੁਤਾਬਿਕ ਯੂਐਸਏ ਫੌਜ ਵਿੱਚ ਲਗਭਗ 1.3 ਮਿਲੀਅਨ ਐਕਟਿਵ ਕਰਮਚਾਰੀ ਹਨ, ਪਰ ਟ੍ਰਾਂਸਜੈਂਡਰ ਅਧਿਕਾਰ ਸੰਗਠਨ ਦੇ ਅਨੁਸਾਰ 15,000 ਟ੍ਰਾਂਸਜੈਂਡਰ ਸੇਵਾ ਸਦੱਸ ਇਸ ਸਮੇਂ ਐਕਟਿਵ ਡਿਊਟੀ ਤੇ ਹਨ। 26 ਫਰਵਰੀ ਨੂੰ ਜਾਰੀ ਬਿਆਨ ਵਿੱਚ ਕਿਹਾ ਗਿਆ ਕਿ ਸੈਨਾ ਦੇ ਮੈਂਬਰਾਂ ਦੀ ਤਿਆਰੀ, ਮਾਰਗ ਸਮਰੱਥਾ, ਏਕਤਾ, ਇਮਾਨਦਾਰੀ, ਨਿਮਰਤਾ ਤੇ ਨੈਤਿਕਤਾ ਲਈ ਉੱਚ ਮਾਪਦੰਡ ਸਥਾਪਿਤ ਕਰਨਾ ਯੂਐਸਏ ਸਰਕਾਰ ਦੀ ਨੀਤੀ ਹੈ। ਯੂਐਸਏ ਸੈਨਾ ਦੇ ਬਾਈਡਨ ਪ੍ਰਸ਼ਾਸਨ ਦੁਆਰਾ ਲਾਗੂ ਕੀਤੀਆਂ ਨੀਤੀਆਂ ਨੂੰ ਰੱਦ ਕਰਦਿਆਂ ਟ੍ਰਾਂਸਜੈਂਡਰ ਵਿਅਕਤੀਆਂ ਦੀ ਫੌਜ ਵਿੱਚ ਭਰਤੀ ਤੇ ਰੋਕ ਲਗਾ ਦਿੱਤੀ। ਇਸ ਦੌਰਾਨ ਜੈਂਡਰ ਅਫਰਮਿੰਗ ਮੈਡੀਕਲ ਕੇਅਰ ਨੂੰ ਵੀ ਬੰਦ ਕਰਨ ਦਾ ਫੈਸਲਾ ਲਿਆ ਗਿਆ। ਹੁਣ ਟ੍ਰਾਂਸਜੈਂਡਰ ਵਿਅਕਤੀਆਂ ਨੂੰ ਯੂਐਸਏ ਫੌਜ ਵਿੱਚ ਭਰਤੀ ਨਹੀਂ ਕੀਤਾ ਜਾਵੇਗਾ। ਮੌਜੂਦਾ ਸੇਵਾ ਕਰ ਰਹੇ ਟ੍ਰਾਂਸਜੈਂਡਰ ਮੈਂਬਰਾਂ ਲਈ ਜੈਂਡਰ ਟ੍ਰਾਂਜੀਸ਼ਨ ਨਾਲ ਜੁੜੀ ਮੈਡੀਕਲ ਪ੍ਰਕਿਰਿਆਵਾਂ ਵੀ ਰੋਕ ਦਿੱਤੀਆਂ ਜਾਣਗੀਆਂ। ਇਸ ਨਵੇਂ ਫੈਸਲੇ ਲਈ ਬਾਈਡਨ ਪ੍ਰਸ਼ਾਸਨ ਵੱਲੋਂ ਲਾਗੂ ਕੀਤੀਆਂ ਉਹ ਨੀਤੀਆਂ ਵੀ ਖਤਮ ਹੋ ਗਈਆਂ ਹਨ, ਜਿਨ੍ਹਾਂ ਤਹਿਤ ਟ੍ਰਾਂਸਜੈਂਡਰ ਵਿਅਕਤੀਆਂ ਨੂੰ ਫੌਜ ਵਿੱਚ ਭਰਤੀ ਹੋਣ ਅਤੇ ਮੈਡੀਕਲ ਇਲਾਜ ਲੈਣ ਦੀ ਇਜਾਜ਼ਤ ਮਿਲਦੀ ਸੀ। 20 ਜਨਵਰੀ ਨੂੰ ਰਾਸ਼ਟਰਪਤੀ ਅਹੁਦੇ ਦੀ ਸਹੁੰ ਚੁੱਕਣ ਤੋਂ ਬਾਅਦ ਟਰੰਪ ਨੇ ਕਈ ਇਹੋ ਜਿਹੇ ਫੈਸਲੇ ਲਏ ਜਿਸ ਨੇ ਕਿ ਪੂਰੀ ਦੁਨੀਆ ਨੂੰ ਸੋਚਣ ਤੋਂ ਮਜਬੂਰ ਕਰਤਾ ਤੇ ਹੁਣ ਇੱਕ ਨਵਾਂ ਫੈਸਲਾ ਸੁਣਾਇਆ ਗਿਆ ਹੈ, ਜਿਸ ਵਿੱਚ ਕਿ ਟਰੰਪ ਨੇ ਇੱਕ ਹੋਰ ਫਰਮਾਨ ਜਾਰੀ ਕਰਤਾ ਹੈ। 30 ਦਿਨਾਂ ਵਿੱਚ ਫੌਜ 'ਚ ਟ੍ਰਾਂਸਜੈਂਡਰ ਸੈਨਿਕਾਂ ਨੂੰ ਕੱਢਿਆ ਜਾਏਗਾ ਬਾਹਰ। ਦੱਸ ਦਈਏ ਕਿ ਟਰੰਪ ਬੈਕ ਟੂ ਬੈਕ ਸਖਤ ਫਰਮਾਨ ਸੁਣਾ ਰਿਹਾ ਹੈ। ਹੁਣ ਸੈਨਾ ਨੂੰ ਲੈ ਕੇ ਇੱਕ ਵੱਡਾ ਫੈਸਲਾ ਕਰਤਾ ਹੈ। ਯੂਐਸਏ ਨੇ ਟ੍ਰਾਂਸਜੈਂਡਰ ਸੈਨਿਕਾਂ ਨੂੰ ਲੈ ਕੇ ਵੱਡਾ ਕਦਮ ਚੁੱਕਿਆ ਹੈ। ਯੂਐਸਏ ਅਗਲੇ 30 ਦਿਨਾਂ ਵਿੱਚ ਟ੍ਰਾਂਸਜੈਂਡਰ ਸੈਨਿਕਾਂ ਨੂੰ ਫੌਜ ਤੋਂ ਬਾਹਰ ਕੱਢ ਦਿੱਤਾ ਜਾਏਗਾ। ਪੈਂਟਾਗਨ ਨੇ ਕੱਲ ਯਾਨੀ ਕਿ 26 ਫਰਵਰੀ ਨੂੰ ਆਪਣੇ ਬਿਆਨ ਵਿੱਚ ਕਿਹਾ ਕਿ ਯੂਐਸਏ ਅਗਲੇ 30 ਦਿਨਾਂ ਵਿੱਚ ਟ੍ਰਾਂਸਜੈਂਡਰ ਸੈਨਿਕਾਂ ਨੂੰ ਸੈਨਾ ਚੋਂ ਬਾਹਰ ਕੱਢਣਾ ਸ਼ੁਰੂ ਕਰ ਦੇਵੇ, ਜਦ ਤੱਕ ਕਿ ਉਹਨਾਂ ਨੂੰ ਵਿਲੱਖਣ ਮਾਮਲਿਆਂ ਤੋਂ ਛੂਟ ਨਹੀਂ ਮਿਲ ਜਾਂਦੀ। ਇਹ ਫੈਸਲਾ ਅਸਲ ਵਿੱਚ ਟ੍ਰਾਂਸਜੈਂਡਰ ਵਿਅਕਤੀਆਂ ਦੇ ਫੌਜ ਵਿੱਚ ਭਰਤੀ ਹੋਣ ਜਾਂ ਨੌਕਰੀ ਜਾਰੀ ਰੱਖਣ ਤੇ ਰੋਕ ਲਗਾਉਂਦਾ ਹੈ। ਇਹ ਫੈਸਲਾ ਰਾਸ਼ਟਰਪਤੀ ਟਰੰਪ ਵੱਲੋਂ ਪਿਛਲੇ ਮਹੀਨੇ ਲਏ ਗਏ ਫੈਸਲੇ ਤੋਂ ਬਾਅਦ ਆਇਆ, ਜਿਸ ਵਿੱਚ ਉਹਨਾਂ ਨੇ ਟ੍ਰਾਂਸਜੈਂਡਰ ਸੈਨਿਕਾਂ ਦੀ ਸੇਵਾ ਤੇ ਸਵਾਲ ਉਠਾਏ ਸਨ।
ਇੱਕ ਰਿਪੋਰਟ ਮੁਤਾਬਿਕ ਪੈਂਟਾਗਨ ਨੂੰ 30 ਦਿਨਾਂ ਵਿੱਚ ਟ੍ਰਾਂਸਜੈਂਡਰ ਸੈਨਿਕਾਂ ਦੀ ਪਛਾਣ ਕਰਨਾ ਅਤੇ ਅਗਲੇ 30 ਦਿਨਾਂ ਵਿੱਚ ਉਹਨਾਂ ਨੂੰ ਸੇਵਾ ਚੋਂ ਬਾਹਰ ਕਰਨ ਦਾ ਹੁਕਮ ਦਿੱਤਾ ਗਿਆ ਹੈ। ਰੱਖਿਆ ਮੁਤਾਬਿਕ USA ਫੌਜ ਵਿੱਚ ਲਗਭਗ 1.3 ਮਿਲੀਅਨ ਐਕਟਿਵ ਕਰਮਚਾਰੀ ਹਨ, ਪਰ ਟ੍ਰਾਂਸਜੈਂਡਰ ਅਧਿਕਾਰ ਸੰਗਠਨ ਦੇ ਅਨੁਸਾਰ 15,000 ਟ੍ਰਾਂਸਜੈਂਡਰ ਸੇਵਾ ਸਦੱਸ ਇਸ ਸਮੇਂ ਐਕਟਿਵ ਡਿਊਟੀ ਤੇ ਹਨ। 26 ਫਰਵਰੀ ਨੂੰ ਜਾਰੀ ਬਿਆਨ ਵਿੱਚ ਕਿਹਾ ਗਿਆ ਕਿ ਸੈਨਾ ਦੇ ਮੈਂਬਰਾਂ ਦੀ ਤਿਆਰੀ, ਮਾਰਗ ਸਮਰੱਥਾ, ਏਕਤਾ, ਇਮਾਨਦਾਰੀ, ਨਿਮਰਤਾ ਅਤੇ ਨੈਤਿਕਤਾ ਲਈ ਉੱਚ ਮਾਪਦੰਡ ਸਥਾਪਿਤ ਕਰਨਾ USA ਸਰਕਾਰ ਦੀ ਨੀਤੀ ਹੈ। USA ਸੈਨਾ ਦੇ ਬਾਈਡਨ ਪ੍ਰਸ਼ਾਸਨ ਦੁਆਰਾ ਲਾਗੂ ਕੀਤੀਆਂ ਨੀਤੀਆਂ ਨੂੰ ਰੱਦ ਕਰਦਿਆਂ ਟ੍ਰਾਂਸਜੈਂਡਰ ਵਿਅਕਤੀਆਂ ਦੀ ਫੌਜ ਵਿੱਚ ਭਰਤੀ ਤੇ ਰੋਕ ਲਗਾ ਦਿੱਤੀ। ਇਸ ਦੌਰਾਨ ਜੈਂਡਰ ਅਫਰਮਿੰਗ ਮੈਡੀਕਲ ਕੇਅਰ ਨੂੰ ਵੀ ਬੰਦ ਕਰਨ ਦਾ ਫੈਸਲਾ ਲਿਆ ਗਿਆ। ਹੁਣ ਟ੍ਰਾਂਸਜੈਂਡਰ ਵਿਅਕਤੀਆਂ ਨੂੰ USA ਫੌਜ ਵਿੱਚ ਭਰਤੀ ਨਹੀਂ ਕੀਤਾ ਜਾਵੇਗਾ। ਮੌਜੂਦਾ ਸੇਵਾ ਕਰ ਰਹੇ ਟ੍ਰਾਂਸਜੈਂਡਰ ਮੈਂਬਰਾਂ ਲਈ ਜੈਂਡਰ ਟ੍ਰਾਂਜੀਸ਼ਨ ਨਾਲ ਜੁੜੀ ਮੈਡੀਕਲ ਪ੍ਰਕਿਰਿਆਵਾਂ ਵੀ ਰੋਕ ਦਿੱਤੀਆਂ ਜਾਣਗੀਆਂ। ਇਸ ਨਵੇਂ ਫੈਸਲੇ ਲਈ ਬਾਈਡਨ ਪ੍ਰਸ਼ਾਸਨ ਵੱਲੋਂ ਲਾਗੂ ਕੀਤੀਆਂ ਉਹ ਨੀਤੀਆਂ ਵੀ ਖਤਮ ਹੋ ਗਈਆਂ ਹਨ, ਜਿਨ੍ਹਾਂ ਤਹਿਤ ਟ੍ਰਾਂਸਜੈਂਡਰ ਵਿਅਕਤੀਆਂ ਨੂੰ ਫੌਜ ਵਿੱਚ ਭਰਤੀ ਹੋਣ ਅਤੇ ਮੈਡੀਕਲ ਇਲਾਜ ਲੈਣ ਦੀ ਇਜਾਜ਼ਤ ਮਿਲਦੀ ਸੀ।